ਪ੍ਰਭੂ ਯਿਸੂ ਨਾਸਰੀ ਦੇ ਨਾਮ ਵਿੱਚ ਮੇਰੇ ਅਜ਼ੀਜ਼ ਭੈਣ ਤੇ ਭਰਾਵੋ, ਤੁਹਾਨੂੰ ਸਾਰਿਆਂ ਨੂੰ ਸਲਾਮ ਔਰ ਪਰਮੇਸ਼ਵਰ ਤੁਹਾਨੂੰ ਬਹੁਤ ਬਰਕਤ ਦੇਵੇ ਔਰ ਤੁਸੀਂ ਖੁਦਾ ਦੇ ਵਚਨ ਦੇ ਵਿੱਚ ਹਮੇਸ਼ਾ ਵਧਦੇ ਜਾਵੋ। ਸੋ ਮੇਰੇ ਅਜ਼ੀਜ਼ੋ, ਮੇਰੀਆਂ ਦੁਆਵਾਂ, ਮੇਰੀਆਂ ਪ੍ਰਾਰਥਨਾਵਾਂ ਹਮੇਸ਼ਾ ਤੁਹਾਡੇ ਨਾਲ ਆ। ਸੋ ਮੇਰੇ ਅਜ਼ੀਜ਼ੋ, ਅੱਜ ਅਸੀਂ ਖੁਦਾ ਦੇ ਵਚਨ ਦੇ ਬਾਰੇ ਜਾਣਾਂਗੇ ਕਿ ਜਿਨ੍ਹਾਂ ਲੋਕਾਂ ਨੇ, ਖੁਦਾ ਦੇ ਨਬੀਆਂ ਨੇ ਪ੍ਰਭੂ ਦੀ ਹਦੀਨਗੀ ਵਿੱਚ ਰਹੇ, ਜਿਹੜੇ ਪ੍ਰਭੂ ਦੇ ਵਿੱਚ ਬਣੇ ਰਹੇ, ਕਿਸ ਤਰ੍ਹਾਂ ਉਹਨਾਂ ਦੀਆਂ ਜ਼ਿੰਦਗੀਆਂ ਨੂੰ ਪਰਮੇਸ਼ਰ ਨੇ ਫਲਵੰਤ ਕੀਤਾ। ਇਸੇ ਤਰ੍ਹਾਂ ਜਦੋਂ ਖੁਦਾ ਦੇ ਵਚਨ ਨੂੰ ਅਸੀਂ ਦੇਖਦੇ ਹਾਂ ਤਾਂ ਉਹਦੇ ਵਿੱਚ ਲਿਖਿਆ ਆ ਕਿ ਮੈਂ ਜਿਹੜੀ ਆ ਅੰਗੂਰ ਦੀ ਸੱਚੀ ਬੇਲ ਆ ਔਰ ਜਿਹੜਾ ਮੇਰੇ ਵਿੱਚ ਰਹਿੰਦਾ ਆ, ਜਿਹੜਾ ਮੇਰੇ ਵਿੱਚ ਵਧਦਾ ਆ, ਉਹ ਫਲਵੰਤ ਹੁੰਦਾ। ਮੇਰੇ ਅਜ਼ੀਜ਼ੋ, ਜਿਹੜੀ ਟਹਿਣੀ ਅੰਗੂਰ ਦੀ ਬੇਲ ਵਿੱਚ ਆ, ਸੋਈ ਫਲ ਦੇਵੇਗੀ। ਔਰ ਜਿਹੜੀ ਟਹਿਣੀ ਅੰਗੂਰ ਦੀ ਬੇਲ ਤੋਂ ਵੱਖਰੀ ਹੋ ਜਾਂਦੀ, ਉਹ ਫਲ ਨਹੀਂ ਦਿੰਦੀ, ਉਹ ਸੁੱਕ ਜਾਂਦੀ ਆ, ਤਾਂ ਲੋਕ ਉਹਨਾਂ ਨੂੰ ਚੁੱਲ੍ਹੇ ਦੇ ਵਿੱਚ ਝੋਂਕਦੇ। ਇਸੇ ਤਰ੍ਹਾਂ ਮੇਰੇ ਅਜ਼ੀਜ਼ੋ, ਅਗਰ ਸਾਡੀ ਜ਼ਿੰਦਗੀ ਖੁਦਾ ਦੇ ਵਚਨਾਂ ਦੇ ਵਿੱਚ ਆ, ਅਗਰ ਸਾਡੀ ਜ਼ਿੰਦਗੀ ਪਵਿੱਤਰ ਸ਼ਾਸਤਰ ਦੇ ਵਚਨ ਅਨੁਸਾਰ ਚੱਲਦੀ ਆ, ਤਾਂ ਮੇਰੇ ਅਜ਼ੀਜ਼ੋ, ਸਾਡੀ ਜ਼ਿੰਦਗੀ ਫਲਵੰਤ ਆ। ਤਾਂ ਹੀ ਅਸੀਂ ਖੁਦਾ ਦੇ ਰਾਜ ਦੇ ਅਧਿਕਾਰੀ ਬਣ ਸਕਦੇ ਹਾਂ। ਇਸੇ ਤਰ੍ਹਾਂ ਜਦੋਂ ਅਸੀਂ ਖੁਦਾ ਦੇ ਵਚਨ ਨੂੰ ਦੇਖਦੇ ਹਾਂ, ਜਿਹੜੀਆਂ ਜ਼ਿੰਦਗੀਆਂ ਖੁਦਾ ਦੇ ਨਾਲ ਜੁੜੀਆਂ, ਜਿੱਦਾਂ ਅਸੀਂ ਅਬਰਾਹਾਮ ਨੂੰ ਦੇਖਦੇ ਹਾਂ, ਯਾਕੂਬ ਨੂੰ ਦੇਖਦੇ ਹਾਂ, ਅਯੂਬ ਨੂੰ ਦੇਖਦੇ ਹਾਂ, ਦਾਊਦ ਨੂੰ ਦੇਖਦੇ ਹਾਂ, ਤਾਂ ਕਿਸ ਤਰ੍ਹਾਂ ਉਹ ਪਰਮੇਸ਼ਰ ਦੇ ਨਾਲ ਵਫਾਦਾਰੀ ਨਾਲ ਜੁੜੇ ਰਹੇ। ਔਰ ਜਿਹੜੇ ਜੁੜਦੇ ਆ, ਤਾਂ ਮੇਰੇ ਅਜ਼ੀਜ਼ੋ, ਖੁਦਾ ਕਹਿੰਦਾ, ਅਸਮਾਨ ਦੀਆਂ ਹੀ ਨਹੀਂ ਬਲਕਿ ਧਰਤੀ ਦੀਆਂ ਵੀ ਬਰਕਤਾਂ ਉਹਨਾਂ ਦੇ ਘਰਾਂ ਦੇ ਵਿੱਚ ਮੈਂ ਬਹਾਲ ਕਰਾਂਗਾ। ਸੋ ਮੇਰੇ ਅਜ਼ੀਜ਼ੋ, ਅੱਜ ਸਾਨੂੰ ਜ਼ਰੂਰਤ ਆ ਆਪਣੇ ਪ੍ਰਭੂ ਯਿਸੂ ਨਾਸਰੀ ਦੇ ਵਿੱਚ ਬਣੇ ਰਹਿਣ ਦੀ। ਅਗਰ ਅਸੀਂ ਆਪਣੀ ਜ਼ਿੰਦਗੀ 'ਚ, ਪਿਛਲੀ ਜ਼ਿੰਦਗੀ ਦੇ ਵਿੱਚ ਜੋ ਪਾਪ ਕਰ ਲਿਆ, ਗੁਨਾਹ ਕਰ ਲਿਆ, ਕਿਉਂਕਿ ਇਨਸਾਨ ਸ਼ੁਰੂ ਤੋਂ ਹੀ ਗੁਨਾਹ ਹੈ, ਕਿਉਂਕਿ ਸਾਡੀ ਹੱਵਾ ਮਾਂ ਨੇ ਔਰ ਸਾਡੇ ਆਦਮ ਪਿਤਾ ਨੇ ਗੁਨਾਹ ਕੀਤਾ ਤੇ ਅਸੀਂ ਉਹਦੇ ਨਾਲ ਗੁਨਾਹਗਾਰ ਠਹਿਰਾਏ ਗਏ ਔਰ ਗੁਨਾਹ ਦੀ ਵਜ੍ਹਾ ਨਾਲ ਸਾਡੀ ਜ਼ਿੰਦਗੀ ਦੇ ਵਿੱਚ ਜਿਹੜੀ ਆ ਮੌਤ ਆਈ। ਲੇਕਿਨ ਉਸ ਮੌਤ ਤੋਂ ਬਚਾਉਣ ਲਈ, ਉਸ ਗੁਨਾਹਾਂ ਤੋਂ ਬਚਾਉਣ ਲਈ ਪ੍ਰਭੂ ਯਿਸੂ ਨਾਸਰੀ ਇਸ ਧਰਤੀ ਦੇ ਉੱਤੇ ਆਏ ਔਰ ਸਾਡੇ ਪਾਪਾਂ ਨੂੰ ਉਠਾਇਆ, ਸਾਡੀਆਂ ਬਿਮਾਰੀਆਂ ਨੂੰ ਉਠਾਇਆ ਔਰ ਸਾਨੂੰ ਅਨੰਤ ਜੀਵਨ ਪਰਮੇਸ਼ਰ ਨੇ ਦਿੱਤਾ। ਸੋ ਮੇਰੇ ਅਜ਼ੀਜ਼ੋ, ਖੁਦਾ ਬਹੁਤ ਪਿਆਰ ਕਰਨ ਵਾਲਾ ਪਰਮੇਸ਼ਰ ਆ। ਉਹ ਕਦੀ ਵੀ ਨਹੀਂ ਚਾਹੁੰਦਾ ਕਿ ਇਨਸਾਨ ਤਬਾਹੀ ਵੱਲ ਜਾਵੇ, ਉਹ ਕਦੀ ਨਹੀਂ ਚਾਹੁੰਦਾ ਕਿ ਇਨਸਾਨ ਨਾਸ਼ ਹੋਵੇ। ਅਸੀਂ ਨਾਸ਼ ਕਦੋਂ ਹੁੰਨੇ ਆ? ਕਿਉਂਕਿ ਪਾਪ ਜਿਹੜਾ ਆ, ਉਹ ਸਾਡੇ ਪਰਮੇਸ਼ਵਰ ਤੋਂ ਸਾਨੂੰ ਦੂਰ ਲੈ ਕੇ ਜਾਂਦਾ ਆ। ਪਾਪ ਜਿਹੜਾ ਆ, ਸਾਡੇ ਅੰਦਰ ਇੱਕ ਦੀਵਾਰ ਆ। ਉਸ ਪਰਮੇਸ਼ਵਰ ਦੇ ਨਾਲ ਜਦੋਂ ਸਾਡਾ ਰਿਸ਼ਤਾ ਨਹੀਂ ਜੁੜਦਾ ਮੇਰੇ ਅਜ਼ੀਜ਼ੋ, ਤਾਂ ਅਸੀਂ ਉਸ ਤੋਂ ਵੱਖਰੇ ਜਦੋਂ ਹੋ ਜਾਂਦੇ ਹਾਂ, ਇਹ ਪਾਪ ਹੀ ਆ ਜਿਹੜਾ ਸਾਨੂੰ ਸਾਡੇ ਖੁਦਾ ਤੋਂ ਦੂਰ ਕਰਦਾ ਆ। ਲੇਕਿਨ ਪ੍ਰਭੂ ਯਿਸੂ ਨਾਸਰੀ ਇਸ ਧਰਤੀ ਦੇ ਉੱਤੇ ਆਏ ਤਾਂ ਕਿ ਸਾਡਾ ਔਰ ਪਿਤਾ ਦਾ ਮੇਲ ਹੋ ਸਕੇ, ਰੁੱਸੇ ਰੱਬ ਨੂੰ ਸਾਡੇ ਨਾਲ ਮਿਲਾਉਣ ਦੇ ਲਈ। ਮੇਰੇ ਅਜ਼ੀਜ਼ੋ, ਜਦ ਅਸੀਂ ਪ੍ਰਭੂ ਯਿਸੂ ਨਾਸਰੀ ਤੇ ਈਮਾਨ ਰੱਖਦੇ ਹਾਂ, ਉਹਦੇ ਵਿੱਚ ਬਣੇ ਰਹਿੰਦੇ ਹਾਂ, ਤਾਂ ਅਸੀਂ ਜਦੋਂ ਖੁਦਾ ਦੇ ਵਚਨ ਦੇ ਵਿੱਚ ਦੇਖਦੇ ਹਾਂ, ਯੂਹੰਨਾ ਦੀ ਅੰਜੀਲ ਉਹਦੇ 15 ਅਧਿਆਇ ਦੇ ਵਿੱਚ ਲਿਖਿਆ ਹੋਇਆ ਆ, ਕਹਿੰਦਾ, ਮੈਂ ਸੱਚੀ ਅੰਗੂਰ ਦੀ ਬੇਲ ਹਾਂ ਅਤੇ ਤੁਸੀਂ ਕੀ ਹੋ? ਮੇਰੀਆਂ ਟਾਹਣੀਆਂ ਹੋ। ਜਿਹੜੀ ਟਹਿਣੀ ਪਰਮੇਸ਼ਰ ਦੇ ਵਿੱਚ ਰਹਿੰਦੀ ਆ, ਜਿਹੜੀ ਜ਼ਿੰਦਗੀ ਪਰਮੇਸ਼ਰ ਦੇ ਵਿੱਚ ਰਹਿੰਦੀ ਆ, ਸੱਚਮੁੱਚ ਮੇਰੇ ਅਜ਼ੀਜ਼ੋ, ਪਰਮੇਸ਼ਰ ਉਹਨੂੰ ਸਵਰਗ ਦੀਆਂ ਹੀ ਨਹੀਂ, ਇਸ ਧਰਤੀ ਦੀਆਂ ਬਰਕਤਾਂ ਨਾਲ ਵੀ ਬਹਾਲ ਕਰਦਾ ਆ। ਅੱਜ ਸਾਨੂੰ ਜ਼ਰੂਰਤ ਆ ਆਪਣੀਆਂ ਜ਼ਿੰਦਗੀਆਂ ਦੇ ਵਿੱਚ ਝਾਤੀ ਮਾਰਨ ਦੀ।
ਪਰਮੇਸ਼ਰ ਨੂੰ ਹੰਕਾਰੀ ਬੰਦੇ ਪਸੰਦ ਨਹੀਂ। ਮੇਰੇ ਅਜ਼ੀਜ਼ੋ, ਜਦ ਅਸੀਂ ਦਾਊਦ ਨਬੀ ਨੂੰ ਦੇਖਦੇ ਹਾਂ ਤਾਂ ਕਹਿੰਦੇ ਕਿ ਉਹ ਆਪਣੀ ਮਹਿਲ ਦੀ ਛੱਤ ਉੱਤੇ ਜਦੋਂ ਚੜ੍ਹਿਆ ਤਾਂ ਉਹਨੇ ਪੂਰੀ ਕਾਇਨਾਤ ਨੂੰ ਦੇਖਿਆ, ਉਹਨੇ ਪੂਰੀ ਇਜ਼ਰਾਈਲ ਨੂੰ ਦੇਖਿਆ, ਤਾਂ ਉਹਨੇ ਪਰਮੇਸ਼ਰ ਦਾ ਧੰਨਵਾਦ ਕੀਤਾ, ਪਰਮੇਸ਼ਰ ਦਾ ਸ਼ੁਕਰ ਕੀਤਾ ਔਰ ਹਲੀਮਗੀ ਦੇ ਨਾਲ ਆਪਣੇ ਜੀਵਨ ਨੂੰ ਪਰਮੇਸ਼ਰ ਦੀ ਅਧੀਨਗੀ ਦੇ ਵਿੱਚ ਬਿਤਾਇਆ। ਸੋ ਮੇਰੇ ਅਜ਼ੀਜ਼ੋ, ਲੇਕਿਨ ਜਦੋਂ ਅਸੀਂ ਨਬੂਕਦਨੱਸਰ ਨੂੰ ਦੇਖਦੇ ਹਾਂ ਤਾਂ ਉਹ ਕਹਿੰਦੇ ਆਪਣੇ ਮਹਿਲ ਦੀ ਛੱਤ ਉੱਤੇ ਚੜ੍ਹਿਆ, ਜਦੋਂ ਉਹਨੇ ਸਾਰਾ ਇੱਧਰ ਉੱਧਰ ਨਿਗਾਹ ਮਾਰੀ ਦੂਰ ਤੱਕ, ਤਾਂ ਉਹਨੇ ਘਮੰਡ ਕੀਤਾ, ਉਹਦੀਆਂ ਅੱਖਾਂ ਜਿਹੜੀਆਂ ਘਮੰਡ ਨਾਲ ਭਰ ਗਈਆਂ ਕਿ ਮੈਂ ਕਿਸ ਤਰ੍ਹਾਂ ਆਪਣੇ ਰਾਜ ਪਾਟ ਨੂੰ ਤਿਆਰ ਕੀਤਾ ਆ ਆਪਣੇ ਲਈ। ਔਰ ਉਹ ਚਾਹੁੰਦਾ ਸੀ ਕਿ ਲੋਕ ਕੀ ਕਰਨ? ਉਹਦੀ ਉਪਾਸਨਾ ਕਰਨ, ਲੋਕ ਉਹਨੂੰ ਮੱਥਾ ਟੇਕਣ। ਪਰ ਮੇਰੇ ਅਜ਼ੀਜ਼ੋ, ਪਰਮੇਸ਼ਰ ਨੂੰ ਘਮੰਡ ਨਾਲ ਭਰੀਆਂ ਅੱਖਾਂ ਨਹੀਂ ਪਸੰਦ। ਇਸੇ ਕਰਕੇ ਨਬੂਕਦਨੱਸਰ ਜਿਹੜਾ ਸੀਗਾ, ਉਹ 7 ਸਾਲ ਇੱਕ ਪਸ਼ੂ ਦੀ ਨਿਆਈਂ, ਪਰਮੇਸ਼ਰ ਨੇ ਉਹਦੀ ਬੁੱਧ ਨੂੰ ਪਸ਼ੂ ਵਰਗੀ ਕਰ ਦਿੱਤਾ ਔਰ ਕਹਿੰਦੇ ਉਹ 7 ਸਾਲ ਜਿਹੜਾ ਘਾਹ ਖਾਂਦਾ ਰਿਹਾ। ਔਰ ਜਿੱਦਣ ਉਹਨੂੰ ਪਤਾ ਲੱਗਾ ਕਿ ਪ੍ਰਭੂ ਯਿਸੂ ਨਾਸਰੀ ਤੋਂ ਬਗੈਰ ਕਿਤੇ ਮੁਕਤੀ ਨਹੀਂ, ਉਹਨੇ ਆਪਣੇ ਆਪ ਨੂੰ ਹਲੀਮ ਕੀਤਾ ਤਾਂ ਪਰਮੇਸ਼ਰ ਨੇ ਉਹਨੂੰ ਦੁਬਾਰਾ ਜ਼ਿੰਦਗੀ ਦਿੱਤੀ। ਸੋ ਮੇਰੇ ਅਜ਼ੀਜ਼ੋ, ਅੱਜ ਸਾਨੂੰ ਵੀ ਖੁਦਾ ਦੇ ਵਿੱਚ ਬਣੇ ਰਹਿਣ ਦੀ ਜ਼ਰੂਰਤ ਆ, ਉਹਦੀ ਅਧੀਨਗੀ ਦੇ ਵਿੱਚ ਰਹਿਣ ਦੀ ਜ਼ਰੂਰਤ ਆ। ਜਦੋਂ ਅਸੀਂ ਆਪਣਾ ਜੀਵਨ ਪ੍ਰਭੂ ਦੇ ਹੱਥਾਂ ਦੇ ਵਿੱਚ ਦੇ ਦੇਵਾਂਗੇ ਤਾਂ ਮੇਰੇ ਅਜ਼ੀਜ਼ੋ, ਖੁਦਾ ਸਾਡੇ ਲਈ ਵੱਡੇ ਵੱਡੇ ਮਾਰਗਾਂ ਨੂੰ ਤਿਆਰ ਕਰੇਗਾ। ਇਸ ਲਈ ਖੁਦਾ ਦਾ ਵਚਨ ਦੱਸਦਾ ਆ, ਕਹਿੰਦਾ, ਮੈਂ ਸੱਚੀ ਅੰਗੂਰ ਦੀ ਬੇਲ ਹਾਂ ਅਤੇ ਮੇਰਾ ਪਿਤਾ ਬਾਗਬਾਨ ਹੈ। ਹਰੇਕ ਟਹਿਣੀ ਜਿਹੜੀ ਮੇਰੇ ਵਿੱਚ ਰਹਿੰਦੀ ਹੈ ਔਰ ਫਲ ਨਹੀਂ ਦਿੰਦੀ ਤਾਂ ਉਹ ਉਹਨੂੰ ਲਾਹ ਸੁੱਟਦਾ ਹੈ। ਮੇਰੇ ਅਜ਼ੀਜ਼ੋ, ਹਰ ਇੱਕ ਜ਼ਿੰਦਗੀ ਜਿਹੜੀ ਯਿਸੂ ਮਸੀਹ ਦੇ ਵਿੱਚ ਨਹੀਂ ਰਹਿੰਦੀ, ਕਿਉਂਕਿ ਯਿਸੂ ਮਸੀਹ ਇਨਸਾਫ ਪਸੰਦ ਪਰਮੇਸ਼ਰ ਆ। ਉਹ ਸਾਨੂੰ ਨਾਸ਼ ਨਹੀਂ ਕਰਨਾ ਚਾਹੁੰਦਾ, ਪਰ ਅਸੀਂ ਨਾਸ਼ ਕਦੋਂ ਹੁੰਦੇ ਹਾਂ? ਆਪਣੇ ਪਾਪਾਂ ਦੇ ਕਾਰਨ। ਜਦੋਂ ਅਸੀਂ ਆਪਣੀਆਂ ਬਦੀਆਂ ਨੂੰ ਨਹੀਂ ਛੱਡਦੇ, ਜਦੋਂ ਅਸੀਂ ਆਪਣੇ ਗੁਨਾਹਾਂ ਨੂੰ ਨਹੀਂ ਛੱਡਦੇ, ਜਦੋਂ ਅਸੀਂ ਤੋਬਾ ਨਹੀਂ ਕਰਦੇ, ਜਦੋਂ ਅਸੀਂ ਇਸ ਵਚਨ ਨੂੰ ਆਪਣੀ ਜ਼ਿੰਦਗੀ ਵਿੱਚ ਨਹੀਂ ਲੈਂਦੇ, ਤਾਂ ਅਸੀਂ ਆਪਣੇ ਗੁਨਾਹਾਂ ਦੇ ਕਾਰਨ ਨਾਸ਼ ਹੁੰਦੇ ਹਾਂ। ਪਰਮੇਸ਼ਰ ਨੇ ਸਾਡੇ ਲਈ ਨਰਕ ਨਹੀਂ ਬਣਾਇਆ, ਪਰਮੇਸ਼ਰ ਨੇ ਸਾਡੇ ਲਈ ਸਵਰਗ ਬਣਾਇਆ। ਨਰਕ ਉਹਨੇ ਸ਼ੈਤਾਨ ਤੇ ਉਹਦੀ ਫੌਜ, ਉਹਦੀ ਸੈਨਾ ਲਈ ਬਣਾਇਆ ਸੀ। ਮੇਰੇ ਅਜ਼ੀਜ਼ੋ, ਨਰਕ ਵਿੱਚ ਉਹੀ ਇਨਸਾਨ ਜਾਂਦਾ ਆ ਜਿਹੜਾ ਖੁਦਾ ਤੋਂ ਦੂਰ ਹੋ ਜਾਂਦਾ ਆ, ਜਿਹੜਾ ਉਹਦੇ ਵਚਨਾਂ ਤੋਂ ਦੂਰ ਹੋ ਜਾਂਦਾ ਆ। ਮੇਰੇ ਅਜ਼ੀਜ਼ੋ, ਅੱਜ ਸਾਨੂੰ ਜ਼ਰੂਰਤ ਆ ਪਰਮੇਸ਼ਰ ਦੇ ਵਚਨ ਵੱਲ ਮੁੜਨ ਦੀ। ਜਦ ਅਸੀਂ ਪੂਰੀ ਸਮਝ ਤੇ ਬੁੱਧ ਨਾਲ ਪ੍ਰਭੂ ਦੀ ਉਪਾਸਨਾ ਕਰਾਂਗੇ, ਆਪਣੇ ਪੂਰੇ ਦਿਲ ਦੇ ਨਾਲ ਖੁਦਾ ਨੂੰ ਪਿਆਰ ਕਰਾਂਗੇ, ਖੁਦਾ ਦੇ ਵਚਨਾਂ ਦੇ ਉੱਤੇ ਚੱਲਾਂਗੇ, ਤਾਂ ਪਰਮੇਸ਼ਰ ਕਹਿੰਦਾ, ਅਨੰਤ ਜੀਵਨ ਜਿਹੜਾ ਆ ਮੇਰੇ ਕੋਲ ਆ। ਸੋ ਮੇਰੇ ਅਜ਼ੀਜ਼ੋ, ਅਗਰ ਸੱਚਮੁੱਚ ਅਸੀਂ ਅਨੰਤ ਜੀਵਨ ਪਾਉਣਾ ਚਾਹੁੰਦੇ ਹਾਂ ਤਾਂ ਸਾਨੂੰ ਪ੍ਰਭੂ ਦੇ ਮਾਰਗਾਂ ਦੇ ਉੱਤੇ ਚੱਲਣਾ ਪਵੇਗਾ, ਜਿਸ ਤਰ੍ਹਾਂ ਦਾਊਦ ਨਬੀ ਚੱਲਿਆ, ਜਿਸ ਤਰ੍ਹਾਂ ਏਲੀਆ ਚੱਲਿਆ। ਮੇਰੇ ਅਜ਼ੀਜ਼ੋ, ਜਿਸ ਤਰ੍ਹਾਂ ਅਸੀਂ ਦੇਖਦੇ ਹਾਂ ਕਿ ਜਦੋਂ ਅਸੀਂ ਕੋਈ ਫਰੂਟ ਸਾਡੇ ਅੱਗੇ ਪਿਆ ਹੁੰਦਾ, ਕੋਈ ਸੇਬ, ਕੋਈ ਚੀਜ਼, ਫਰੂਟ ਸਾਡੇ ਅੱਗੇ ਪਿਆ ਹੁੰਦਾ, ਤੇ ਜਿੰਨਾ ਚਿਰ ਅਸੀਂ ਉਹਨੂੰ ਖਾਂਦੇ ਨਹੀਂ, ਉਹ ਸਾਡੇ ਅੰਦਰ ਨਹੀਂ ਜਾਂਦਾ, ਤਾਂ ਸਾਨੂੰ ਐਨਰਜੀ ਨਹੀਂ ਮਿਲਦੀ। ਸੋ ਇਸੇ ਤਰ੍ਹਾਂ ਮੇਰੇ ਅਜ਼ੀਜ਼ੋ, ਵਚਨ ਜਿਹੜਾ ਆ, ਜਿੰਨਾ ਚਿਰ ਸਾਡੇ ਅੰਦਰ ਨਹੀਂ ਜਾਵੇਗਾ, ਜਿੰਨਾ ਚਿਰ ਅਸੀਂ ਇਹਨੂੰ ਖੋਲ੍ਹਾਂਗੇ ਨਹੀਂ, ਜਿੰਨਾ ਚਿਰ ਅਸੀਂ ਇਹਨੂੰ ਪੜ੍ਹਾਂਗੇ ਨਹੀਂ, ਓਨਾ ਚਿਰ ਮੇਰੇ ਅਜ਼ੀਜ਼ੋ ਅਸੀਂ ਕਦੀ ਵੀ ਕਾਮਯਾਬ ਨਹੀਂ ਹੋ ਸਕਦੇ। ਸਾਡੇ ਸਾਰੇ ਪਲਾਨ ਫੇਲ ਹੋ ਜਾਣਗੇ ਮੇਰੇ ਅਜ਼ੀਜ਼ੋ। ਲੇਕਿਨ ਜਦੋਂ ਅਸੀਂ ਵਚਨ ਸਾਡੇ ਅੰਦਰ ਜਾਊਗਾ, ਅਸੀਂ ਪੂਰੀ ਤਰ੍ਹਾਂ ਵਚਨ ਦੇ ਨਾਲ ਭਰ ਜਾਵਾਂਗੇ, ਤਾਂ ਮੇਰੇ ਅਜ਼ੀਜ਼ੋ, ਖੁਦਾ ਦੇ ਫਲ ਜਿਹੜੇ ਉਹ ਸਾਨੂੰ ਲੱਗਣਗੇ ਔਰ ਜਦੋਂ ਅਸੀਂ ਨਿਕਲਾਂਗੇ ਬਾਹਰ ਤਾਂ ਲੋਕ ਸਾਨੂੰ ਵੇਖਣਗੇ ਔਰ ਸਾਡੇ ਪਰਮੇਸ਼ਰ ਦੀ ਕੀ ਵਡਿਆਈ ਕਰਨਗੇ। ਸਾਨੂੰ ਝੂਠ ਨਹੀਂ ਬੋਲਣਾ, ਸਾਨੂੰ ਚੁਗਲੀ ਨਹੀਂ ਕਰਨੀ, ਸਾਨੂੰ ਚੋਰੀ ਨਹੀਂ ਕਰਨੀ, ਸਾਨੂੰ ਨਸ਼ੇ ਨਹੀਂ ਕਰਨੇ, ਸਾਨੂੰ ਉਹ ਕੋਈ ਕੰਮ ਨਹੀਂ ਕਰਨਾ ਜਿਹੜਾ ਪ੍ਰਭੂ ਨੂੰ ਨਹੀਂ ਪਸੰਦ। ਮੇਰੇ ਅਜ਼ੀਜ਼ੋ, ਪਰਮੇਸ਼ਰ ਸਾਨੂੰ ਬਹੁਤ ਪਿਆਰ ਕਰਦਾ ਹੈ। ਇਸ ਲਈ ਉਹਨੇ ਆਪਣਾ ਇਕਲੌਤਾ ਪੁੱਤਰ ਸਾਡੇ ਲਈ ਬਖਸ਼ ਦਿੱਤਾ ਤਾਂ ਕਿ ਜੋ ਕੋਈ ਉਹਦੇ 'ਤੇ ਈਮਾਨ ਲਿਆਵੇ, ਹਲਾਕ ਨਾ ਹੋਵੇ, ਬਲਕਿ ਸਦੀਪਕ ਜੀਵਨ ਪਾਵੇ। ਸਦੀਪਕ ਜੀਵਨ ਅਸੀਂ ਤਾਂ ਹੀ ਪਾ ਸਕਦੇ ਹਾਂ ਜਿਨ੍ਹਾਂ ਦਾ ਨਾਂ ਜਿਹੜਾ ਆ ਜੀਵਨ ਦੀ ਪੁਸਤਕ ਵਿੱਚ ਲਿਖਿਆ ਹੋਵੇਗਾ ਔਰ ਜਿਹੜੇ ਪ੍ਰਭੂ ਦੇ ਵਚਨਾਂ ਦੇ ਉੱਤੇ ਚੱਲੇ ਹੋਣਗੇ। ਮੇਰੇ ਅਜ਼ੀਜ਼ੋ, ਅਗਰ ਸਾਡੇ ਕੋਲ ਪਿਛਲੇ ਦਿਨਾਂ ਵਿੱਚ, ਪਿਛਲੇ ਸਾਲਾਂ ਵਿੱਚ, ਪਿਛਲੀ ਜ਼ਿੰਦਗੀ ਦੇ ਵਿੱਚ ਪਾਪ ਹੋ ਗਿਆ, ਤਾਂ ਪਰਮੇਸ਼ਰ ਕਹਿੰਦਾ, "ਥੱਕੇ ਤੇ ਮਾਂਦੇ ਤੇ ਬੋਝ ਦੇ ਥੱਲੇ ਦੱਬੇ ਹੋਏ ਲੋਕੋ, ਮੇਰੇ ਕੋਲ ਆਓ, ਮੈਂ ਤੁਹਾਨੂੰ ਆਰਾਮ ਦਿਆਂਗਾ, ਮੈਂ ਤੁਹਾਨੂੰ ਪਾਪਾਂ ਦੀ ਮਾਫ਼ੀ ਦਿਆਂਗਾ।" ਮੇਰੇ ਅਜ਼ੀਜ਼ੋ, ਜਦ ਅਸੀਂ ਆਪਣੇ ਪਾਪਾਂ ਤੋਂ ਮਾਫ਼ੀ ਮੰਗ ਲੈਂਦੇ ਹਾਂ, ਖੁਦਾ ਦੇ ਅੱਗੇ ਆਪਣੇ ਆਪ ਨੂੰ ਸਮਰਪਿਤ ਕਰ ਦਿੰਦੇ ਹਾਂ, ਤਾਂ ਪਰਮੇਸ਼ਰ ਜਿਹੜਾ ਆ, ਬਹੁਤ ਮਹਾਨ ਦਿਆਲੂ ਤੇ ਕਿਰਪਾਲੂ ਪਰਮੇਸ਼ਰ ਆ। ਉਹ ਫਿਰ ਸਾਡੇ ਪਾਪਾਂ ਨੂੰ ਯਾਦ ਨਹੀਂ ਕਰਦਾ। ਉਹ ਫਿਰ ਸਾਡੇ ਪਿਛਲੇ ਪਾਪਾਂ ਨੂੰ ਕੀ ਆ, ਭੁੱਲ ਜਾਂਦਾ ਹੈ। ਫਿਰ ਅਸੀਂ ਜਦੋਂ ਨਵੇਂ ਸਿਰੇ ਤੋਂ ਆਪਣੀ ਜ਼ਿੰਦਗੀ ਨੂੰ ਖੁਦਾ ਦੇ ਹੱਥਾਂ ਦੇ ਵਿੱਚ ਦੇ ਦਿੰਦੇ, ਮੇਰੇ ਅਜ਼ੀਜ਼ੋ, ਇਸ ਲਈ ਅੱਜ ਸਾਨੂੰ ਜ਼ਰੂਰਤ ਆ ਪ੍ਰਭੂ ਦੇ ਪਿੱਛੇ ਚੱਲਣ ਦੀ, ਕਿਉਂਕਿ ਖੁਦਾ ਨੇ ਕਿਹਾ, ਯਿਸੂ ਮਸੀਹ ਨੇ ਕਿਹਾ, "ਜਗਤ ਦੀ ਜੋਤੀ ਮੈਂ ਹਾਂ ਔਰ ਜਿਹੜਾ ਮੇਰੇ ਪਿੱਛੇ ਆਉਂਦਾ ਆ, ਉਹ ਕਦੀ ਵੀ ਹਨੇਰੇ ਵਿੱਚ ਨਹੀਂ ਚੱਲਦਾ।" ਮੇਰੇ ਅਜ਼ੀਜ਼ੋ, ਹਨੇਰਾ ਪਾਪ ਨੂੰ ਦਰਸਾਉਂਦਾ ਆ ਔਰ ਚਾਨਣ ਜਿਹੜਾ ਆ, ਉਹ ਪ੍ਰਭੂ ਯਿਸੂ ਨਾਸਰੀ ਨੂੰ ਦਰਸਾਉਂਦਾ, ਪਵਿੱਤਰਤਾਈ ਨੂੰ ਦਰਸਾਉਂਦਾ ਆ। ਔਰ ਅਗਰ ਅਸੀਂ ਪ੍ਰਭੂ ਯਿਸੂ ਨਾਸਰੀ ਦੇ ਪਿੱਛੇ ਚੱਲਾਂਗੇ, ਜਦ ਅਸੀਂ ਦਿਨ ਦੇ ਉਜਾਲੇ ਦੇ ਵਿੱਚ ਚੱਲਦੇ ਹਾਂ, ਤਾਂ ਅਸੀਂ ਕਦੀ ਠੋਕਰ ਨਹੀਂ ਖਾਂਦੇ, ਪਰ ਜਦ ਅਸੀਂ ਹਨੇਰੇ ਦੇ ਵਿੱਚ ਚੱਲਦੇ ਹਾਂ, ਤਾਂ ਅਸੀਂ ਠੋਕਰ ਖਾਂਦੇ ਹਾਂ। ਦਿਨ ਨੂੰ ਭਾਵੇਂ ਤੁਸੀਂ ਦੌੜੋ, ਭੱਜੋ, ਕਦੀ ਵੀ ਤੁਸੀਂ ਠੇਡਾ ਨਹੀਂ ਖਾਓਗੇ, ਕਿਉਂਕਿ ਰਸਤਾ ਜਿਹੜਾ ਹੈ ਤੁਹਾਨੂੰ ਸਾਫ਼ ਤੇ ਕਲੀਅਰ ਦੀਂਹਦਾ ਆ। ਲੇਕਿਨ ਰਾਤ ਨੂੰ ਇੱਕ ਤੁਰਨਾ ਵੀ ਸਾਡੇ ਲਈ ਔਖਾ ਹੋ ਜਾਂਦਾ, ਕਿਉਂਕਿ ਸਾਨੂੰ ਅੱਗੇ ਕੁਛ ਵੀ ਨਹੀਂ ਦੀਂਹਦਾ। ਜਦੋਂ ਸਾਡੀ ਜ਼ਿੰਦਗੀ ਪਾਪ ਦੇ ਵਿੱਚ ਹੁੰਦੀ ਆ, ਤਾਂ ਮੇਰੇ ਅਜ਼ੀਜ਼ੋ, ਨਾਸ਼ ਜਿਹੜਾ ਨਾਸ਼ ਵੱਲ ਨੂੰ ਜਾਂਦੀ ਆ, ਤਾਂ ਮੇਰੇ ਅਜ਼ੀਜ਼ੋ, ਨਰਕ ਦੇ ਦਰਵਾਜ਼ੇ ਖੁੱਲ੍ਹਦੇ ਆ। ਲੇਕਿਨ ਜਦੋਂ ਸਾਡੀ ਜ਼ਿੰਦਗੀ ਪ੍ਰਭੂ ਯਿਸੂ ਨਾਸਰੀ ਦੇ ਪਿੱਛੇ ਚੱਲਦੀ ਆ, ਚਾਨਣ ਵਿੱਚ ਚੱਲਦੀ ਆ, ਤਾਂ ਮੇਰੇ ਅਜ਼ੀਜ਼ੋ, ਇਸ ਧਰਤੀ 'ਤੇ ਰਹਿੰਦਿਆਂ ਭਾਵੇਂ ਸਾਡੀ ਜ਼ਿੰਦਗੀ 'ਚ ਦੁੱਖ ਆਉਣ, ਤਕਲੀਫ ਆਉਣ, ਪਰ ਜਿਹੜੇ ਸਵਰਗ ਦੇ ਦਰਵਾਜ਼ੇ ਸਾਡੇ ਲਈ ਖੁੱਲ੍ਹ ਜਾਣੇ, ਉਹਦੇ ਨਾਲੋਂ ਜ਼ਿਆਦਾ ਖੁਸ਼ੀ ਦੀ ਗੱਲ ਸਾਡੀ ਜ਼ਿੰਦਗੀ 'ਚ ਕੋਈ ਨਹੀਂ। ਸੋ ਮੇਰੇ ਅਜ਼ੀਜ਼ੋ, ਅੱਜ ਹੀ ਸਾਨੂੰ ਆਪਣੇ ਜੀਵਨ ਨੂੰ ਬਦਲਣ ਦੀ ਜ਼ਰੂਰਤ ਹੈ। ਅੱਜ ਹੀ ਆਪਣੇ ਪ੍ਰਭੂ ਯਿਸੂ ਨਾਸਰੀ ਨਾਲ ਰਿਲੇਸ਼ਨ, ਨਾਤਾ ਜੋੜਨ ਦੀ ਜ਼ਰੂਰਤ ਆ। ਜਦ ਅਸੀਂ ਪ੍ਰਭੂ ਯਿਸੂ ਨਾਸਰੀ ਦੇ ਨਾਲ ਆਪਣੇ ਆਪ ਨੂੰ ਜੋੜਾਂਗੇ, ਤਾਂ ਮੇਰੇ ਅਜ਼ੀਜ਼ੋ, ਪਰਮੇਸ਼ਰ ਸਾਡੀ ਜ਼ਿੰਦਗੀ ਦੀਆਂ ਸਾਰੀਆਂ ਮੁਸ਼ਕਲਾਂ ਨੂੰ ਦੂਰ ਕਰ ਦੇਗਾ। ਮੇਰੇ ਅਜ਼ੀਜ਼ੋ, ਜਦ ਅਸੀਂ ਅਯੂਬ ਦੀ ਜ਼ਿੰਦਗੀ ਨੂੰ ਦੇਖਦੇ ਹਾਂ, ਅਯੂਬ ਦੀ ਜ਼ਿੰਦਗੀ 'ਚ ਕਿੰਨਾ ਕਸ਼ਟ ਆਇਆ, ਅਯੂਬ ਦੀ ਜ਼ਿੰਦਗੀ 'ਚ ਕਿੰਨਾ ਦੁੱਖ ਆਇਆ। ਇੱਕ ਦਿਨ ਦੇ ਵਿੱਚ ਹੀ ਉਹਦੇ 'ਤੇ ਸਾਰੀਆਂ ਮੁਸ਼ਕਲਾਂ, ਉਹਦੇ ਬੱਚਿਆਂ ਤੱਕ, ਉਹਦੇ ਸਾਰਾ ਰਾਜ ਜਿਹੜਾ ਸੀਗਾ ਉਹਦਾ, ਧਨ ਦੌਲਤ ਸਭ ਕੁਛ ਉਹਦਾ ਨਾਸ਼ ਹੋ ਗਿਆ। ਲੇਕਿਨ ਮੇਰੇ ਅਜ਼ੀਜ਼ੋ, ਅਯੂਬ ਨੇ ਇੱਕ ਵਾਰ ਵੀ ਆਪਣੀ ਇਸ ਜ਼ੁਬਾਨ ਦੇ ਨਾਲ ਪ੍ਰਭੂ ਨੂੰ ਬੁਰਾ ਨਹੀਂ ਕਿਹਾ। ਉਹਨੇ ਪ੍ਰਭੂ ਨੂੰ ਇਲਜ਼ਾਮ ਨਹੀਂ ਦਿੱਤਾ। ਮੇਰੇ ਅਜ਼ੀਜ਼ੋ, ਉਹਨੇ ਕਿਹਾ, "तूने दिया, तूने लिया, तेरा नाम मुबारक ਹੈ।" ਮੇਰੇ ਅਜ਼ੀਜ਼ੋ, ਅਗਰ ਸਾਡੀ ਜ਼ਿੰਦਗੀ ਦੇ ਵਿੱਚ ਦੁੱਖ ਵੀ ਆਉਂਦੇ ਆ, ਤਕਲੀਫਾਂ ਵੀ ਆਉਂਦੀਆਂ, ਤਾਂ ਸਾਨੂੰ ਘਬਰਾਉਣ ਦੀ ਲੋੜ ਨਹੀਂ। ਸਾਨੂੰ ਅਯੂਬ ਦੀ ਵੱਲ ਦੇਖਣਾ ਚਾਹੀਦਾ ਹੈ। ਮੇਰੇ ਅਜ਼ੀਜ਼ੋ, ਅਗਰ ਅਸੀਂ ਪਰਮੇਸ਼ਰ ਦੇ ਪ੍ਰਤੀ ਵਫਾਦਾਰ ਹੋਵਾਂਗੇ, ਤਾਂ ਸੱਚਮੁੱਚ ਮੇਰੇ ਅਜ਼ੀਜ਼ੋ, ਜਿਸ ਤਰ੍ਹਾਂ ਅਯੂਬ ਨੂੰ ਪਰਮੇਸ਼ਰ ਨੇ ਦੁਬਾਰਾ ਬਹਾਲ ਕੀਤਾ, ਸਾਨੂੰ ਵੀ ਉਹ ਕਰਨ ਦੀ ਸਾਮਰਥ ਤੇ ਸ਼ਕਤੀ ਰੱਖਦਾ ਹੈ। ਇਸ ਲਈ ਮੇਰੇ ਅਜ਼ੀਜ਼ੋ, ਅੱਜ ਹੀ ਸਾਨੂੰ ਆਪਣੇ ਜ਼ਿੰਦਗੀ ਨੂੰ ਬਦਲਣ ਦੀ, ਜ਼ਿੰਦਗੀ ਨੂੰ ਨਵੀਂ ਦਿਸ਼ਾ ਦੇਣ ਦੀ ਜ਼ਰੂਰਤ ਆ। ਅੱਜ ਹੀ ਆਪਣਾ ਜੀਵਨ ਜਿਹੜਾ ਆ ਪ੍ਰਭੂ ਦੇ ਹੱਥਾਂ ਦੇ ਵਿੱਚ ਦੇਣ ਦੀ ਜ਼ਰੂਰਤ ਆ। ਸੋ ਖੁਦਾ ਤੁਹਾਨੂੰ ਇਹਨਾਂ ਵਚਨਾਂ ਦੇ ਨਾਲ ਬਹੁਤ ਬਰਕਤ ਦੇਵੇ ਔਰ ਤੁਸੀਂ ਪਰਮੇਸ਼ਰ ਦੇ ਵਚਨ ਦੇ ਵਿੱਚ ਵਧਦੇ ਜਾਵੋ। ਔਰ ਮੇਰੀ ਰਿਕੁਐਸਟ ਹੈ ਕਿ ਆਪਣੇ ਘਰਾਂ ਦੇ ਵਿੱਚ ਆਪਣੇ ਬੱਚਿਆਂ ਨੂੰ ਵਚਨ ਖੋਲ੍ਹ ਕੇ ਉਹਨਾਂ ਦੇ ਨਾਲ ਬੈਠੋ ਔਰ ਉਹਨਾਂ ਨਾਲ ਵਚਨ ਸ਼ੇਅਰ ਕਰੋ, ਤਾਂ ਹੀ ਸਾਡੇ ਬੱਚੇ ਜਿਹੜੇ ਆ ਆਉਣ ਵਾਲੇ ਸਮੇਂ 'ਚ ਇੱਕ ਦੇਸ਼ ਦਾ ਅੱਛਾ ਭਵਿੱਖ ਬਣਨਗੇ। ਮੇਰੇ ਅਜ਼ੀਜ਼ੋ, ਵਚਨ ਸਾਡੇ ਬੱਚਿਆਂ ਦੀ ਜ਼ਿੰਦਗੀ ਦੇ ਵਿੱਚ ਹੋਣਾ ਬਹੁਤ ਜ਼ਰੂਰੀ ਆ। ਇੱਕ ਮਾਂ ਜਿਹੜੀ ਆ, ਜਦੋਂ ਆਪਣੇ ਘਰ ਦੇ ਵਿੱਚ ਇੱਕ ਪਿਤਾ ਮਾਂ ਬਹਿੰਦੇ ਆ, ਤਾਂ ਉਹ ਆਪਣੇ ਬੱਚਿਆਂ ਨੂੰ ਵਚਨ ਦੀਆਂ ਗੱਲਾਂ ਸਿਖਾਉਣ, ਉਹਨਾਂ ਨੂੰ ਮੋਬਾਇਲ ਦੀਆਂ ਗਲਤ ਲਤਾਂ ਨਾ ਲਾਉਣ। ਮੇਰੇ ਅਜ਼ੀਜ਼ੋ, ਜਦੋਂ ਅਸੀਂ ਇਸ ਤਰ੍ਹਾਂ ਕਰਾਂਗੇ ਤਾਂ ਸਾਡੇ ਘਰ 'ਚ ਸੱਚੀ ਸ਼ਾਂਤੀ ਆਵੇਗੀ, ਸਾਡੇ ਘਰ 'ਚ ਬਰਕਤ ਆਵੇਗੀ। ਸੋ ਖੁਦਾ ਤੁਹਾਨੂੰ ਬਹੁਤ ਬਰਕਤ ਦੇਵੇ ਇਹਨਾਂ ਵਚਨਾਂ ਦੇ ਨਾਲ। ਸੋ ਮੈਂ ਤੁਹਾਡੇ ਲਈ ਇੱਕ ਛੋਟੀ ਜਿਹੀ ਪ੍ਰਾਰਥਨਾ ਕਰਨੀ ਚਾਹੁੰਦੀ ਹਾਂ। ਹਾਲੇਲੂਇਆ। ਪ੍ਰਭੂ ਜੀ, ਮੈਂ ਤੁਹਾਡਾ ਧੰਨਵਾਦ ਕਰਦੀ ਹਾਂ, ਸ਼ੁਕਰ ਕਰਦੀ ਹਾਂ। ਇਹਨਾਂ ਤੇਰੇ ਬੱਚਿਆਂ ਨੇ ਜੋ ਵੀ ਇਹ ਵਚਨ ਸੁਣਿਆ ਹੈ ਪ੍ਰਭੂ ਜੀ, ਇਹਨਾਂ ਵਚਨ ਇਹਨਾਂ ਦੀ ਜ਼ਿੰਦਗੀ ਦੇ ਵਿੱਚ ਬਹੁਤਾਇਤ ਨਾਲ ਬਰਕਤ ਨੂੰ ਲੈ ਕੇ ਆਵੇ ਔਰ ਇਹ ਬੱਚੇ ਤੇਰੇ ਵਚਨ ਦੇ ਵਿੱਚ ਵਧਦੇ ਜਾਣ। ਔਰ ਪਿਤਾ, ਮੈਂ ਇਹਨਾਂ ਬੱਚਿਆਂ ਦੀਆਂ ਮੁਸ਼ਕਲਾਂ ਨੂੰ ਨਹੀਂ ਜਾਣਦੀ, ਤੂੰ ਦਿਲਾਂ ਤੇ ਗੁਰਦਿਆਂ ਨੂੰ ਜਾਣਨ ਵਾਲਾ। ਅੱਜ ਤੇਰੇ ਬੱਚਿਆਂ ਦੀ ਜ਼ਿੰਦਗੀ ਦੇ ਵਿੱਚ ਜੋ ਜੋ ਵੀ ਪ੍ਰੋਬਲਮ ਆ, ਜੋ ਜੋ ਵੀ ਮਸਲੇ ਆ, ਪ੍ਰਭੂ ਯਿਸੂ ਨਾਸਰੀ ਦੇ ਨਾਮ 'ਚ ਹੱਲ ਹੋ ਜਾਣ। ਯਿਸੂ ਨਾਸਰੀ, ਇਹ ਤੇਰੇ ਬੱਚੇ ਆ, ਤੇਰੇ ਤੇ ਈਮਾਨ ਰੱਖਣ ਵਾਲੇ ਆ, ਤੇਰੇ ਪ੍ਰਤੀ ਵਫਾਦਾਰ ਰਹਿਣ ਵਾਲੇ ਆ। ਪਿਤਾ, ਤੂੰ ਆਪਣੀ ਬੱਚਿਆਂ ਦੀ ਜ਼ਿੰਦਗੀ ਦੇ ਵਿੱਚ ਵੱਡੇ ਵੱਡੇ ਕਾਰਜ ਕਰ ਮੇਰੇ ਖੁਦਾਵੰਦਾ। ਅਗਰ ਕੋਈ ਗਰੀਬ ਆ ਤਾਂ ਉਹਦੀ ਗਰੀਬੀ ਨੂੰ ਦੂਰ ਕਰ, ਬਿਮਾਰ ਆ ਤਾਂ ਉਹਨੂੰ ਚੰਗਾ ਕਰ, ਬੇਰੁਜ਼ਗਾਰ ਆ ਤਾਂ ਉਹਨੂੰ ਰੁਜ਼ਗਾਰ ਦੇ, ਬੇ ਔਲਾਦ ਆ ਤਾਂ ਉਹਨੂੰ ਔਲਾਦ ਦੀ ਆਸ਼ੀਸ਼ ਦੇ। ਮੈਂ ਧੰਨਵਾਦ ਕਰਦੀ ਹਾਂ, ਸ਼ੁਕਰ ਕਰਦੀ ਹਾਂ। ਤੇਰੇ ਬੱਚਿਆਂ ਤੇ ਤੇਰੀ ਵੱਡੀ ਕਿਰਪਾ, ਤੇਰੀ ਵੱਡੀ ਦਇਆ, ਤੇਰੀ ਵੱਡੀ ਆਸ਼ੀਸ਼ ਬਣੀ ਰਵੇ। ਧੰਨਵਾਦ ਕਰਦੀ ਹਾਂ, ਸ਼ੁਕਰ ਕਰਦੀ ਹਾਂ। ਜਿਹੜੇ ਬੱਚੇ ਨਸ਼ਿਆਂ ਦੇ ਵਿੱਚ ਫਸੇ ਹੋਏ ਆ, ਉਹਨਾਂ ਨੂੰ ਨਸ਼ਿਆਂ ਤੋਂ ਆਜ਼ਾਦ ਕਰ। ਧੰਨਵਾਦ। ਅਗਲਾ ਸਮਾਂ ਤੁਹਾਡੇ ਜ਼ੋਰਾਵਰ ਹੱਥਾਂ ਵਿੱਚ ਸੌਂਪਦੀ ਹਾਂ। ਪ੍ਰਭੂ ਯਿਸੂ ਮਸੀਹ ਦੇ ਪਵਿੱਤਰ ਨਾਂ 'ਚ ਮੰਗਦੀ ਹਾਂ, ਆਮੀਨ। ਪਰਮੇਸ਼ਵਰ ਤੁਹਾਨੂੰ ਬਰਕਤ ਦੇਵੇ। ਔਰ ਅਗਰ ਤੁਸੀਂ ਇਸ ਪ੍ਰਾਰਥਨਾ ਨੂੰ ਰਿਸੀਵ ਕੀਤਾ ਹੈ ਤੇ ਮੇਰੇ ਨਾਲ ਮਿਲ ਕੇ ਬੋਲੋ ਆਮੀਨ। ਖੁਦਾ ਤੁਹਾਨੂੰ ਇਸ ਵਚਨ ਦੇ ਨਾਲ ਵੱਡੀਆਂ ਆਸ਼ੀਸ਼ਾਂ ਨਾਲ ਬਰਕਤ ਦੇਵੇ। ਧੰਨਵਾਦ।